ਹਾਂਜੀ, ਸਤਿ ਸ੍ਰੀ ਅਕਾਲ ਜੀ। ਕਈਆਂ ਨੂੰ ਸੁਪਨੇ ਦੇ ਵਿੱਚ ਨਾਗ ਦੇਵਤਾ ਦਿਖਾਈ ਦਿੰਦੇ ਨੇ, ਦਰਸ਼ਨ ਦਿੰਦੇ ਨੇ ਤੇ ਆਪਾਂ ਬਹੁਤ ਪਰੇਸ਼ਾਨ ਹੋਏ ਨੇ। ਕਈ ਵਾਰੀ ਆਪਾਂ ਇੰਨੇ ਗਲਤ ਵਿਚਾਰਾਂ ਦੇ ਵਿੱਚ ਫਸ ਜਾਂਦੇ ਹਾਂ ਵੀ ਨਾਗ ਦੇਵਤੇ ਦਾ ਦਰਸ਼ਨ ਹੋ ਗਏ ਜਾਂ ਸਾਨੂੰ ਸੁਪਨੇ ਦੇ ਵਿੱਚ ਦਿਸਦੇ ਨੇ ਤਾਂ ਪਤਾ ਨਹੀਂ ਕੀ ਹੋਣ ਵਾਲਾ। ਇਹਦੇ ਜਿਹੜੇ ਇਹਦੇ ਪਿੱਛੇ ਰਾਜ ਛੁਪੇ ਹੋਏ ਨੇ ਕਾਫੀ ਜ਼ਿਆਦਾ, ਜਿਹੜੇ ਆਪਾਂ ਵੀਡੀਓ ਵਿੱਚ ਨਹੀਂ ਦੱਸ ਸਕਦੇ। ਤੋ ਜੇ ਤੁਹਾਨੂੰ ਡੇਲੀ ਨਾਗ ਦੇਵਤਾ ਦੇ ਦਰਸ਼ਨ ਹੁੰਦੇ ਨੇ, ਤੁਸੀਂ ਇੱਕ ਛੋਟਾ ਜਿਹਾ ਪਾਪ, ਦੇਖੋ, ਕੋਈ ਪੈਸਾ ਨਹੀਂ, ਕੋਈ ਧੇਲਾ ਨਹੀਂ, ਸਰਧਾ ਭਾਵਨਾ, ਕੋਈ ਵਿਸ਼ਵਾਸ ਵੀ ਨਾ ਕਰੇ। ਮੈਂ ਤਾਂ ਇਹ ਕਹਿੰਦੀ ਵਿਸ਼ਵਾਸ ਬਾਅਦ ਚ ਕਰਿਓ, ਪਹਿਲਾਂ ਇਹ ਕੰਮ ਕਰ ਲਿਓ। ਜੇ ਵਿਸ਼ਵਾਸ ਕਰਕੇ ਫਿਰ ਤਾਂ ਲੱਗਾ ਵੀ ਤੁਹਾਡਾ ਵਿਸ਼ਵਾਸ ਨਹੀਂ, ਤੁਹਾਡਾ ਤਾਂ ਨਹੀਂ ਕੰਮ ਬਣਿਆ। ਦੇਖੋ, ਵਿਸ਼ਵਾਸ ਤਾਂ ਬਾਅਦ ਚ ਹੀ ਆਉਂਦਾ ਬੰਦੇ ਨੂੰ, ਜਦੋਂ ਆਪਾਂ ਕਰਦੇ ਹਾਂ, ਆਪਣਾ ਕੰਮ ਠੀਕ ਹੁੰਦਾ। ਆਪਣੇ ਕੋਲ ਤਾਂ ਮੋਟੀ ਜਿਹੀ ਗੱਲ ਹੁੰਦੀ ਹੈ। ਦੇਖੋ, ਆਪਾਂ ਜਿਹੋ ਜਿਹੇ ਹੈਗੇ, ਆਪਾਂ ਗੱਲ ਵੀ ਉਹੋ ਜਿਹੀ ਕੋਰੀ ਕਰਦੇ ਹਾਂ। ਤੁਸੀਂ ਕੀ ਕਰਨਾ, ਤੁਹਾਡੇ ਲਵੇ ਲਾਉਣੇ, ਮਤਲਬ ਦੇਖੋ, ਤੁਹਾਡੇ ਪਿੰਡ ਵਿੱਚ ਨਵਾਂ ਮੰਦਿਰ ਬਣਿਆ ਹੈ, ਉੱਥੇ ਕੋਈ ਜ਼ਰੂਰਤ ਜਾਣ ਦੀ ਨਹੀਂ। ਤੁਹਾਡੇ ਸ਼ਹਿਰ ਵਿੱਚ ਕੋਈ ਨਵਾਂ ਮੰਦਿਰ ਬਣਿਆ, ਉੱਥੇ ਕੋਈ ਤੁਹਾਨੂੰ ਜਾਣ ਦੀ ਜ਼ਰੂਰਤ ਨਹੀਂ। ਸ਼ਿਵ ਜੀ ਦਾ ਮੰਦਿਰ ਹੋਵੇ ਹੋਵੇ ਉੱਥੇ ਜਿੱਥੇ ਕੋਈ ਪੁਜਾਰੀ ਵੀ ਨਾ ਹੋਵੇ। ਇਹ ਜਿਹੜੇ ਮੰਦਿਰ ਹੁੰਦੇ ਨੇ ਬਹੁਤ ਛੋਟੇ ਹੁੰਦੇ ਨੇ ਅਤੇ ਉੱਥੇ ਕੋਈ ਪੁਜਾਰੀ ਨਹੀਂ ਹੁੰਦਾ। ਉਹ ਬਹੁਤ ਹੀ ਪੁਰਾਤਨ ਹੁੰਦੇ ਨੇ, ਬਹੁਤ ਪੁਰਾਣੇ ਮੰਦਿਰ ਹੁੰਦੇ ਨੇ, ਉਹ ਤੁਹਾਨੂੰ ਬਹੁਤ ਮਿਲ ਜਾਣਗੇ। ਇਹ ਚੱਲ ਜੋ ਪੁਜਾਰੀ ਹੋਊਗਾ ਵੀ ਕੋਈ ਗੱਲ ਨਹੀਂ, ਪਰ ਮੰਦਿਰ ਬਹੁਤ ਹੀ ਪੁਰਾਣਾ ਚਾਹੀਦਾ। ਅੱਜ ਕੱਲ੍ਹ ਤਾਂ ਹੁਣ ਹਰ ਇੱਕ ਗਲੀ ਮੁਹੱਲੇ ਦੇ ਵਿੱਚ ਮੰਦਿਰ ਬਣਿਆ, ਇਹ ਮੰਦਿਰ ਨਹੀਂ ਚਾਹੀਦਾ, ਪੁਰਾਤਨ ਮੰਦਿਰ ਚਾਹੀਦਾ। ਮੰਦਿਰ ਦਾ ਤੁਸੀਂ ਕੀ ਦੇਖਣਾ ਉੱਥੇ? ਵੀ ਸ਼ਿਵ ਜੀ ਦਾ ਮੰਦਿਰ ਆ ਬਹੁਤ ਪੁਰਾਣਾ, ਸੈਂਕੜੇ ਸਾਲ ਪੁਰਾਣਾ, ਲਿਖਿਆ ਨਹੀਂ ਹੁੰਦਾ ਉੱਤੇ ਵੀ ਇਹ ਮੰਦਿਰ ਸੈਂਕੜੇ ਸਾਲ ਪੁਰਾਣਾ ਜਾਂ ਸੌ ਸਾਲ ਪੁਰਾਣਾ ਹੈ ਕਿ ਨਹੀਂ। ਤੁਸੀਂ ਉਸ ਮੰਦਿਰ ਦੇ ਵਿੱਚ ਜਾਣਾ, ਉਸ ਮੰਦਿਰ ਦੇ ਵਿੱਚ ਨਾਗ ਦੇਵਤੇ ਦਾ ਆਉਣਾ ਜਾਣਾ ਬਣਿਆ ਰਹਿੰਦਾ। ਤੁਸੀਂ ਹੁਣ ਕਰਨਾ ਕੀ ਆ? ਤਿੰਨ ਬਿੱਲ ਦੇ ਪੱਤੇ ਲੈਣੇ ਨੇ ਹਰੇ। ਘਰੋਂ ਇੱਕ ਠੂਠੀ ਲੈ ਜਾਣੀ ਮਿੱਟੀ ਦਾ ਬਣੀ ਹੋਈ, ਕੌਲੀ ਜਿਹੀ ਛੋਟੀ ਜਿਹੀ ਹੁੰਦੀ ਹੈ ਮਿੱਟੀ ਦੀ ਬਣੀ, ਉਹਨੂੰ ਠੂਠੀ ਕਹਿੰਦੇ ਨੇ ਅਤੇ ਅੱਜ ਕੱਲ੍ਹ ਦੇ ਬੱਚੇ ਤਾਂ ਪਤਾ ਨਹੀਂ ਕੀ ਕੀ ਕਹਿੰਦੇ ਨੇ। ਘਰੋਂ ਥੋੜ੍ਹਾ ਜਿਹਾ ਸ਼ੀਸ਼ੀ ਦੇ ਵਿੱਚ ਪਾ ਕੇ ਦੁੱਧ ਲੈ ਜਾਣਾ ਸੌ ਕੁ ਗ੍ਰਾਮ। ਤਿੰਨਾਂ ਪਿੱਪਲਾਂ ਦੇ ਜਿਹੜੇ, ਸੌਰੀ, ਪਿੱਪਲ ਨਹੀਂ, ਇਹ ਆਪਣੇ ਬਿੱਲ ਦੇ ਪੱਤਿਆਂ ਦੇ ਉੱਤੇ ਦੁੱਧ ਪਾ ਦੇਣਾ ਤੁਸੀਂ ਤਿੰਨਾਂ 'ਤੇ ਥੋੜ੍ਹਾ ਥੋੜ੍ਹਾ, ਬਾਕੀ ਦਾ ਬਚਦਾ ਦੁੱਧ ਉਸ ਠੂਠੀ ਦੇ ਵਿੱਚ ਪਾਇਓ। ਉਸੇ ਰਾਤ ਤੋਂ ਤੁਹਾਨੂੰ ਨਾਗ ਦੇਵਤੇ ਦਾ ਕਦੇ ਦਰਸ਼ਨ ਨਹੀਂ ਹੋਣਗੇ, ਕਦੇ ਤੁਹਾਨੂੰ ਪਰੇਸ਼ਾਨ ਨਹੀਂ ਕਰੂ। ਜਿਹੜਾ ਤੁਹਾਨੂੰ ਲੱਗਦਾ ਕਦੇ ਛਾਤੀ 'ਤੇ ਚੜ੍ਹ ਗਿਆ, ਕਦੇ ਪੈਰਾਂ 'ਤੇ ਚੜ੍ਹ ਗਿਆ, ਪਰੇਸ਼ਾਨ ਕਰਨੋਂ ਬਿਲਕੁਲ ਹੀ ਹੋ ਜੂ, ਸ਼ਾਂਤ ਹੋ ਜੂ। ਕਰਨਾ ਤੁਸੀਂ ਆ, ਦੱਸਿਆ ਮੈਂ ਆ।